ਸੱਚ ਹੀ ਸਿਆਣੇ ਕਹਿੰਦੇ ਹੁੰਦੇ ਆ, ਵੇਖ ਲਾ ਆਪ ਕਿੱਦਾਂ ਚੁੱਪ ਕਰਕੇ ਸੌਂ ਗਿਆ ਵਾ ਬੇਫਿਕਰਾ ਹੋ ਕੇ। ਫਿਕਰ ਤੇ ਮੈਨੂੰ ਲੱਗੀ ਆ ਨਾ, ਜਿਹੜੀ ਆਪਣੇ ਨਿਆਣੇ ਛੱਡ ਕੇ ਆਈ ਆ। ਹੁੰਦਾ ਹੈ ਇਹਦਾ ਆਪਣਾ ਖੂਨ ਤੇ ਇਹਨੂੰ ਨੀਂਦ ਆਉਣੀ ਸੀ? ਕਦੀ ਵੀ ਨਹੀਂ। ਹੁਣ ਫਿਕਰ ਤੇ ਮੈਨੂੰ ਲੱਗੀ ਆ ਨਾ, ਇਹਦਾ ਕੀ ਜਾਣ ਡਿਆ।
ਦਿਨ ਚੜ੍ਹ ਗਿਆ, ਲੋ ਲੱਗੀ ਆ। ਵਾਹਿਗੁਰੂ ਮਹਾਰਾਜ ਸੱਚਾ ਸਤਿਗੁਰ, ਸਰਬੱਤ ਦਾ ਭਲਾ ਕਰੀਂ, ਕੁੱਲ ਦਾ ਭਲਾ ਕਰੀਂ, ਕਿਸੇ ਦੇ ਪੈਰਾਂ ਪਿੱਛੇ ਹਟ, ਮੇਰਾ ਗਰੀਬਣੀ ਦਾ ਵੀ ਭਲਾ ਕਰੀਂ। ਵਾਹਿਗੁਰੂ, ਵਾਹਿਗੁਰੂ। ਵੇਖ, ਚਾਹ ਨਹੀਂ ਅੱਜ ਆਈ ਨਾ, ਅੱਗੇ ਤੇ ਇੱਥੇ ਬਣਾ ਕੇ ਰੱਖ ਦਿੰਦੀ ਆ ਤੇ ਨਾ ਕੁੜੀਆਂ ਦੇ ਲਾਗੇ ਹੈਗੀ, ਕੀ ਪਤਾ ਕਿੱਥੇ ਬਾਹਰ ਕੁਛ ਕਰਦੀ ਹੋਣੀ, ਚੁੱਲ੍ਹੇ ਗਾੜੀ ਚਾਹ ਚੂਹ ਬਣਾਉਂਦੀ ਹੋਣੀ ਆ। ਵੇਖਦੀ ਪਹਿਲਾਂ ਬਾਹਰ ਜਾ ਕੇ। ਨੀ ਕੁੜੀਓ, ਉੱਠੋ, ਲੋ ਲੱਗ ਗਈ ਬਾਹਰ ਵੇਖੋ, ਸਕੂਲ ਦਾ ਟਾਈਮ ਹੋ ਗਿਆ, ਮਾਂ ਤੁਹਾਡੀ ਕੀ ਕਰਨ ਡਈ ਆ?
ਜੋਤ, ਉੱਠ। ਅੱਜ ਤੇ ਮੈਨੂੰ ਮੰਮਾ ਵੀ ਨੀ ਗਏ। ਮੇਰੇ ਮੰਮਾ ਕਿੱਥੇ ਆ? ਮੰਮਾ ਮੈਨੂੰ ਰੋਜ਼ ਪਾਪਾ ਬੋਲਦੇ ਸੀ।
ਬਾਹਰ ਮੰਮਾ ਚਾਹ ਬਣਾਉਂਦੇ ਨੇ, ਉੱਠ। ਉੱਠ ਜਾ। ਆ ਜਾ, ਉੱਠ।
ਟਾਈਮ ਹੋ ਗਿਆ ਲੱਗਦਾ ਮੈਨੂੰ। ਤੇਰਾ ਭਲਾ ਹੋ ਜਾਵੇ, ਤੇ ਦਿਨ ਚੜ੍ਹ ਗਿਆ ਵਾ। ਉਹ ਮੈਂ ਤਾਂ ਕਿਹਾ 5 ਵਜੇ ਚੱਲ ਜਾਂਗੇ, ਇਹ ਤੇ ਮੈਨੂੰ ਲੱਗਦਾ 7-8 ਵੱਜ ਗਏ। ਉਹ ਪੂਜਾ, ਉਹ ਪੂਜਾ, ਉੱਠ ਤਾਂ, ਟਾਈਮ ਬੜਾ ਹੋ ਗਿਆ ਈ ਓ, 8 ਵੱਜ ਗਏ ਈ ਓ। ਅਸੀਂ ਉਹਨਾਂ ਨੂੰ ਕਿਹਾ 5 ਵਜੇ ਨਿਕਲ ਜਾਂਗੇ।
ਹਾਏ ਹਾਏ, ਕੋਈ ਗੱਲ ਨਹੀਂ, ਚੱਲ ਜੰਨੇ ਆ। ਰਾਤ ਕਿੰਨੀ ਲੇਟ ਸੁੱਤੇ ਆ।
ਉਹ ਸੁੱਤੇ ਆ ਤੇ ਹੁਣ ਚੰਗਾ ਥੋੜ੍ਹੀ ਲੱਗਦਾ, ਹੁਣ ਅਗਲੇ ਦੇ ਬੈੱਡਾਂ ਤੇ ਪਿਆ ਲੰਮੇ।
ਚਲੋ ਫਿਰ।
ਆਹੋ, ਛੇਤੀ ਕਰ, ਉੱਠ ਹੁਣ, ਮਿੰਟੋ ਮਿੰਟ ਮੂੰਹ ਧੋ ਤੇ ਚੱਲੀਏ।
ਨਹੀਂ ਨਹੀਂ, ਧੋਣਾ ਵਾ।
ਹਾਂ।
ਨਹਾ ਧੋ ਤੇ ਲੈਣ ਦੋ, ਸੂਟ ਹੈਗਾ ਮੇਰੇ ਕੋਲ, ਕੱਪੜੇ ਤੇ ਚੇਂਜ ਕਰ ਲਾਂ।
ਉਹ ਘਰ ਜਾ ਕੇ ਨਹਾ ਲਈਂ।
ਹਾਏ ਹਾਏ, ਕੱਲ ਦੇ ਉਦਾਂ ਹੀ ਪਾਏ ਆ, ਨਹੀਂ ਤੁਸੀਂ ਮੈਨੂੰ ਕੱਪੜੇ ਬਦਲ ਲੈਣ ਦੋ।
ਚੱਲ ਛੇਤੀ ਕਰ ਜਿੰਨਾ ਕਰਨਾ, ਮਿੰਟੋ ਮਿੰਟ ਹੀ ਕਰ ਲੈ ਚੰਗਾ। ਨਿਕਲੀਏ ਗਾਂਹ ਛੇਤੀ ਇੱਥੋਂ ਹੁਣ।
ਹਾਏ ਹਾਏ, ਠਹਿਰ ਕੇ ਵੀ ਤੇ ਜਾ ਹੀ ਸਕਦੇ ਸੀ। ਸੁੱਤੇ ਹੀ ਠਾਲ ਕੇ ਰੱਖਤਾ ਆ। ਬੰਦਾ ਪੁੱਛੇ ਅਸੀਂ ਥੋੜ੍ਹੀ ਲੇਟ ਚੱਲ ਜਾਂਗੇ, ਉੱਥੇ ਕੀ ਹੋਣ ਡਿਆ ਆ।
ਸਵੇਰੇ ਸਵੇਰੇ ਨਾ ਜੀ ਨੂੰ ਕਾਹਲੀ ਕਾਹਲੀ ਜਿਹੀ ਪੈਣ ਡੈ ਪਈ ਆ। ਇੱਕ ਸਵੇਰੇ ਦਿਨ ਚੜ੍ਹਿਆ ਤੇ ਇਹ ਵੀ ਧੁੰਦਲਾ ਧੁੰਦਲਾ ਜਿਹਾ ਲੱਗਣ ਡਿਆ ਵਾ। ਚੱਲ ਹਵਾ ਵਗਣ ਡਈ, ਉਹ ਤੇ ਕੰਮ ਚੱਲ ਚੰਗਾ ਵਾ, ਤੇ ਪਰ ਆਹ ਧੁੰਦਲਾ ਧੁੰਦਲਾ ਲੱਗਣ ਡਿਆ ਵਾ, ਪਤਾ ਨਹੀਂ ਕੀ ਗੱਲ ਵਾ। ਚੱਲ ਉਹਨੇ ਵੀ ਅਗਲੇ ਲੱਗਦਾ ਬਾਹਰ ਫੇਰੀ ਨਹੀਂ ਆ। ਵੇਖਦੀ ਆ ਚੌਂਕੇ ਦੇ ਵਿੱਚ ਜੇ ਚਾਹ ਘੁੱਟ ਪੀਨੀ ਆ, ਸ਼ੂਗਰ ਘਟੀ ਹੋਣੀ ਅੰਤਰੀ, ਹੋਰ ਕੀ ਹੋਣਾ ਵਾ, ਉਹਦੇ ਨਾਲ ਹੀ ਕਾਹਲੀ ਪੈਣ ਡਈ ਆ ਸ਼ੂਗਰ। ਹਾਏ ਹਾਏ, ਨਹੀਂ ਆ ਤੇ ਚਾਹ ਵੀ ਨਹੀਂ ਬਣੀ ਅਜੇ। ਮੈਂ ਤਾਂ ਆਖਿਆ ਚੱਲ ਚਾਹ ਬਣੀ ਹੋਊਗੀ, ਚਾਹ ਵੀ ਨਹੀਂ ਬਣੀ। ਤੇ ਲੈ ਆਹ ਖਲਾਰਾ ਵੀ ਸਾਰਾ ਉਦਾਂ ਹੀ ਪਿਆ ਵਾ, ਇਹ ਜਿੱਦਾਂ ਰਾਤ ਦਾ ਪਿਆ, ਰੋਟੀ ਪਾਣੀ ਸਭ ਉਸ ਤਰ੍ਹਾਂ ਹੀ ਸਭ ਕੁਝ ਖਿਲਰਿਆ ਵਾ। ਚੱਲ ਵੇਖਦੀ ਆ, ਜੇ ਚਾਹ ਨਹੀਂ ਬਣੀ, ਕਾਹਲੀ ਜਿਹੀ ਪੈਣ ਡਈ, ਖੰਡ ਖਾ ਲੈਂਦੀ ਦੋ ਦਾਣੇ, ਕੀ ਕਰਨਾ ਫਿਰ ਹੁਣ। ਸ਼ੂਗਰ ਘਟੀ ਹੋਣੀ, ਉਹ ਤਾਂ ਕਾਹਲੀ ਪਈ ਜਾਂਦੀ ਆ। ਲੱਤਾਂ 'ਚ ਇਸ ਤਰ੍ਹਾਂ ਜਿੱਦਾਂ ਜਾਨ ਹੀ ਮੁੱਕਦੀ ਜਾਂਦੀ ਆ, ਲੱਤਾਂ 'ਚ ਤੇ ਜਾਨ ਹੀ ਹੈ ਨਹੀਂ। ਚੱਲ ਵੇਖਦੀ ਆ ਜਾ ਕੇ ਕੀ ਕਰਨ ਡਈ ਆ ਬਾਹਰ, ਕਿੱਧਰ ਚਲ ਗਈ ਆ ਪਤਾ ਨਹੀਂ। ਲੈ ਇੱਧਰ ਵੀ ਹੈ ਨਹੀਂ ਤੇ ਇੱਧਰ ਵੀ ਨਹੀਂ ਪਾਣੀ ਦੀ ਆਵਾਜ਼ ਆਉਂਦੀ, ਇੱਧਰ ਹੁੰਦੀ ਤੇ ਪਾਣੀ ਦੀ ਆਵਾਜ਼ ਆਉਣੀ। ਤੇ ਕਿੱਧਰ ਚਲ ਗਈ ਆ? ਡੰਗਰਾਂ ਵੱਲ ਵੇਖਦੀ ਆ, ਡੰਗਰਾਂ ਦੁਆਲੇ ਹੋ ਗਈ ਹੋਣੀ ਆ। ਸਵੇਰੇ ਸਵੇਰੇ ਚਾਹ ਤੂੰ ਬਣਾਈ ਨਹੀਂ ਤੇ ਡੰਗਰਾਂ ਦੁਆਲੇ ਹੋ ਗਈ ਹੋਣੀ ਆ। ਲੈ ਇੱਧਰ ਵੀ ਨਹੀਂ ਦਿਖਦੀ ਕਿਤੇ। ਮੇਰੀਆਂ ਤੇ ਲੱਤਾਂ ਹੀ ਫਿਕਰ ਨਾਲ ਕੰਮ ਕਰਨੋਂ ਹਟਦੀਆਂ ਜਾਂਦੀਆਂ ਤੇ ਕਿਸੇ ਪਾਸੇ ਵੀ ਨਹੀਂ ਦੀਂਹਦੀ। ਹੁਣ ਕੀ ਕਰਾਂ? ਘੁੰਮ ਘੁਮਾ ਕੇ ਫੇਰ ਵੇਖਦੀ ਇੱਧਰ ਉੱਧਰ ਝਾਤੀ ਮਾਰ, ਇੱਧਰ ਵੀ ਨਹੀਂ ਕਿਤੇ ਹੈਗੀ। ਇੱਧਰ ਵੇਖਦੀ ਜੇ ਬੱਚਿਆਂ ਲੱਗੇ ਤੇ ਆਵਾਜ਼ ਮਾਰਦੀ ਤੇ ਨਹੀਂ ਹੋਣੀ। ਨੀ ਪੂਜਾ, ਨੀ ਕੀ ਕਰਨ ਡਈ ਆ? ਇੱਧਰ ਆ, ਤੈਨੂੰ ਮੈਂ ਲੱਭਣ ਡਈ ਆ। ਚਾਹ ਤੇ ਬਣਾ ਲੈ ਘੁੱਟ, ਕੁੜੀਆਂ ਦਾ ਉੱਤੇ ਸਕੂਲ ਦਾ ਟਾਈਮ ਹੋ ਗਿਆ ਵਾ। ਚਾਹ ਬਣਾ ਲੈ ਪਹਿਲਾਂ ਆ ਕੇ ਘੁੱਟ। ਉੱਠ ਜਾ, ਆ ਜਾ ਗਾਂਹ। ਆਵਾਜ਼ ਨਹੀਂ ਆਈ, ਆਵਾਜ਼ ਇੱਧਰ ਹੁੰਦੀ ਤਾਂ ਉਹਨੇ ਆਵਾਜ਼ ਦੇ ਦੇਣੀ ਸੀ। ਆਵਾਜ਼ ਦਿੱਤੀ ਨਹੀਂ, ਇੱਧਰ ਵੀ ਲੱਗਦੀ ਹੈ ਨਹੀਂ ਆ।
ਦਾਦੀ, ਕੀ ਹੋਇਆ? ਮੰਮਾ ਨੂੰ ਕਾਹਤੋਂ ਆਵਾਜ਼ਾਂ ਮਾਰ?
ਨੀ ਮੰਮਾ ਨੂੰ ਆਵਾਜ਼ ਕੀ ਮਾਰਨੀ, ਉਹ ਮਾਂ ਤੇ ਲੱਭਣ ਨਹੀਂ ਡਈ, ਪਤਾ ਨਹੀਂ ਕਿੱਥੇ ਆ। ਮੈਂ ਚਾਰ ਚੁਫੇਰੇ ਲੱਭਣ ਡਈ, ਕਦੀ ਡੰਗਰਾਂ ਵੱਲ, ਹਵੇਲੀ ਵੱਲ, ਕਦੀ ਉਹਦੇ ਸਾਰੇ ਬਾਥਰੂਮ ਫੋਲ ਆਈ ਇੱਧਰ ਉੱਧਰ, ਪਰ ਕਿਤੇ ਨਹੀਂ ਲੱਭੀ, ਪਤਾ ਨਹੀਂ ਕਿੱਧਰ ਗਈ ਆ।
ਦਾਦੀ, ਪਤਾ ਨਹੀਂ ਮੇਰੀ ਮੰਮਾ ਕਿੱਥੇ ਚਲ ਗਏ, ਮੈਂ ਮੰਮਾ ਕੋਲ ਜਾਣਾ ਵਾ।
ਕੁਛ ਨਹੀਂ, ਕਿਤੇ ਨਹੀਂ ਮੰਮੀ ਗਈ, ਇੱਥੇ ਹੀ ਆ। ਕਿਸੇ ਦੇ ਘਰ ਫਿਰਨ ਚਲ ਗਈ ਸਵੇਰੇ ਸਵੇਰੇ, ਜਾਣਾ ਕਿੱਥੇ, ਗੋਲੀ ਵੱਜੀ ਉਹਨੂੰ ਕਿਤੇ। ਜਾ ਨੀ ਤੂੰ ਵੇਖ ਕੇ ਆ ਉੱਧਰ।
ਆ ਜਾ ਜੋ।
ਚਾਚੀ ਘਰ।
ਜੋਤ, ਪਤਾ ਨਹੀਂ ਸਵੇਰੇ ਸਵੇਰੇ ਮੰਮਾ ਕਿੱਥੇ ਚਲ ਗਏ ਹੋਣੇ ਆ।
ਨੂਰ ਦੀਦੀ, ਉਧਰ ਮੰਮਾ ਸਵੇਰੇ ਸਵੇਰੇ ਕਿਹਦੇ ਘਰ ਨਹੀਂ ਜਾਂਦੇ।
ਉਹ ਤੈਨੂੰ ਪਤਾ ਹੁਣ ਕੋਈ ਗੱਲ ਹੋਣੀ ਤਾਂ ਹੀ ਚਲ ਗਏ ਹੋਣੇ ਆ, ਉੱਥੇ ਹੋਣੇ ਮੰਮਾ।
ਨੂਰ ਦੀਦੀ, ਮੈਂ ਮੰਮਾ ਕੋਲ ਜਾਣਾ ਵਾ।
ਆ ਕੀ ਜਿੱਦਾ, ਉੱਠ।
ਆ ਜਾ, ਮੰਮਾ ਲੱਭੀ। ਦਾਦੀ ਨੇ ਗੁੱਸੇ ਹੋਣਾ, ਦਾਦੀ ਵੇਖ ਲੈ ਮੰਮਾ ਨੂੰ ਵੀ ਗੁੱਸੇ ਹੋਣ ਡਿਆ ਨਾ ਹੁਣੇ। ਆ ਜਾ ਛੇਤੀ ਛੇਤੀ ਚੱਲੀਏ ਮੇਰੀ ਭੈਣ। ਭੱਜ ਗਾ, ਰੋ ਨਾ।
ਪਤਾ ਨਹੀਂ ਸਵੇਰੇ ਸਵੇਰੇ ਉਹਨਾਂ ਦੇ ਸ਼ਰੀਕਾਂ ਦੇ ਘਰ ਜਾ ਕੇ ਬਹਿ ਗਈ ਆ। ਲੋਕੀ ਸਵੇਰੇ ਉੱਠ ਕੇ ਰੱਬ ਦਾ ਨਾਂ ਲੈਂਦੇ, ਕੋਈ ਆਪਣਾ ਚੌਂਕੇ ਚੁੱਲ੍ਹੇ ਵੱਲ ਕੰਮ ਕਰਦਾ ਵਾ। ਇਹ ਤੜਕੇ ਜਾ ਕੇ ਤੇ ਉਹਨਾਂ ਦੇ ਮੱਥੇ ਲਾ ਕੇ ਇਹਨੇ ਆ ਜਾਣਾ ਵਾ ਸਵੇਰੇ ਸਵੇਰੇ। ਤੇ ਆ ਕੇ ਮੁੜ ਕੇ ਕਾਹਲੀ ਕਾਹਲੀ, ਕਦੀ ਐ ਨੂੰ ਭੱਜ, ਕਦੀ ਐ ਨੂੰ ਭੱਜ। ਫਿਰ ਕੰਮ ਨੇਪਰੇ ਨਹੀਂ ਚੜ੍ਹਨਾ ਇਹਦਾ। ਫਿਰ ਕਹਿਣਾ ਧੁੱਪ ਚੜ੍ਹ ਗਈ, ਧੁੱਪ ਚੜ੍ਹ ਗਈ, ਸੜੂ ਪੁੱਜੂ, ਸੜੂ ਪੁੱਜੂ ਇਹਨੇ ਕਰਦੀ ਰਹਿਣਾ। ਏਡੀ ਕਲੈੜੀ ਆ ਕਿਤੇ ਜਿਹੜੀ ਮਨੇਰੇ ਲੋਕਾਂ ਦੇ ਘਰ ਤੁਰ ਪੈਂਦੀ ਆ। ਜੀ ਨਹੀਂ ਕਰਦਾ ਸਵੇਰੇ ਸਵੇਰੇ ਕਿਸੇ ਦੇ ਮੱਥੇ ਲੱਗਣ ਨੂੰ। ਪਰ ਇਹਨੂੰ ਖਰੇ ਕਿੱਥੋਂ ਪੁੱਠੀਆਂ ਆਦਤਾਂ ਪਈਆਂ ਵਾਂ ਫਿਰਨ ਦੀਆਂ। ਇਸ ਵਕਤ ਇਹਨੇ ਫਿਰਨ ਜਾਣਾ, ਉੱਜੜਨਾ ਹੀ ਹੁੰਦਾ ਵਾ ਕਿਤੇ। ਕੰਮ ਨਹੀਂ ਇਹਨੇ ਆਪਣਾ ਵੇਖਣਾ ਕਿ ਮੈਂ ਕੰਮ ਹੀ ਕਰ ਲਾਂ ਕੋਈ ਆ ਕੇ। ਆ ਲੈਣ ਦੇ ਅੱਜ, ਇਹਦੀ ਖੁੰਬ ਮੈਂ ਚੰਗੀ ਤਰ੍ਹਾਂ ਠੱਪਣੀ ਆ ਵੀ ਤੂੰ ਕਿਹਦੀ ਗਿੱਝੀ ਆ, ਤੂੰ ਮਨੇਰੇ ਜਾ ਵੜਦੀ ਲੋਕਾਂ ਦੇ ਘਰ। ਕੋਈ ਸ਼ਰਮ ਕਰਿਆ ਕਰ ਥੋੜ੍ਹੀ ਬਹੁਤੀ ਲੋਕਾਂ ਦੇ ਘਰ ਜਾਣ ਤੋਂ। ਝਿਜਕ ਹੀ ਹੈ ਨਹੀਂ ਕਿਤੇ ਮਨ ਦੇ ਵਿੱਚ ਵੀ ਸਵੇਰੇ ਕਿਸੇ ਦੇ ਜਾ ਕੇ ਬੂਹਾ ਨਹੀਂ ਖੜਕਾਈਦਾ। ਆਪਣੇ ਆਪ 'ਚ ਸ਼ਰਮ ਆਉਂਦੀ ਕਿਸੇ ਦੇ ਘਰ ਜਾਈਏ ਤੇ। ਫੇਰ ਕਹਿੰਦੇ ਉਹ ਗੱਲਾਂ ਕਰਦੇ, ਗੱਲਾਂ ਤੇ ਸ਼ਰੀਕਾਂ ਨੇ ਆਪੇ ਕਰਨੀਆਂ ਵਾ। ਜਦੋਂ ਮਨੇਰੇ ਜਾ ਲੋਕਾਂ ਦੇ ਘਰ ਵੜਨਾ ਵਾ, ਉਹਨਾਂ ਤੇ ਆਪੇ ਸੁਣਾਉਣੀਆਂ, ਮੈਨੂੰ ਵੀ ਸੱਚੀਆਂ ਖਰੀਆਂ ਸੁਣਾਉਣੀਆਂ ਮੁੜ ਕੇ ਕਿ ਇਹਦੇ ਕੋਲ ਨੂੰਹ ਨਹੀਂ, ਆਪਣੀ ਨੂੰਹ ਨੂੰ ਭਾਲਦੀ ਨਹੀਂ, ਕਿਤੇ ਘਰ ਬਹਿੰਦੀ ਨਹੀਂ, ਤੇਰੀ ਨੂੰਹ ਸਾਡੇ ਘਰ ਮਨੇਰੇ ਆ ਜਾਂਦੀ। ਪਰ ਮੈਂ ਕੀ ਕਰਾਂ, ਮੈਨੂੰ ਸਮਝੇ ਕੁਛ ਤੇ ਫੇਰ ਹੀ ਆ ਨਾ, ਮੈਨੂੰ ਤੇ ਸਮਝਦੀ ਕੱਖ ਨਹੀਂ। ਮੇਰੀਆਂ ਤਾਂ ਮੱਥੇ ਦੀਆਂ ਠੀਕਰੀਆਂ ਭੱਜ ਗਈਆਂ ਇਹਦੇ ਨਾਲ ਸਮਝਾ ਸਮਝਾ ਕੇ, ਪਰ ਇਹ ਨਹੀਂ ਕਿਤੇ ਸਮਝੀ ਉਹ ਗੱਲ ਨੂੰ। ਲੈ, ਨਹੀਂ ਉਹ ਤੇ ਕੁੜੀਆਂ ਤਾਂ ਆ ਗਈਆਂ ਵਾ ਤੇ ਉਹ ਤੇ ਨਹੀਂ ਨਾਲ ਆਈ। ਉਹ ਬਹਿ ਗਈ ਹੋਣੀ, ਆਂਹਦੀ ਹੋਣੀ ਘੜੀ ਗੱਲਾਂ ਬਾਤਾਂ ਕਰਕੇ ਆਊਂਗੀ। ਮਾਰਦੀ ਹੋਣੀ ਕਿਤੇ ਇੱਧਰ ਉੱਧਰ ਦੀਆਂ ਗੱਲਾਂ, ਕਿ ਗੱਲਾਂ ਬਥੇਰੀਆਂ ਕਰਦੀ, ਜੇ ਡਹਿ ਪੈਂਦੀ ਫੇਰ ਨਹੀਂ ਲੜੀ ਟੁੱਟਣ ਦਿੰਦੀ ਏ। ਉਹੋ ਜਿਹੀਆਂ ਉਹ ਵਾ।
ਦਾਦੀ।
ਹਾਂ।
ਮੰਮਾ ਉਹਨਾਂ ਘਰ
ਦਾਦੀ, ਮੰਮਾ ਨਹੀਂ ਹੈਗੇ।
ਨਹੀਂ, ਹੈ ਨਹੀਂ ਉਹਨਾਂ ਘਰ?
ਨਹੀਂ।
ਪੁੱਛਿਆ ਸੀ ਉਹਨਾਂ ਨੂੰ ਘਰ ਜਾ ਕੇ?
ਹਾਂ, ਮੈਂ ਵੇਖ ਕੇ ਆਈ ਹਾਂ।
ਕਿਤੇ ਬੂਹੇ ਚੋਂ ਤੇ ਨਹੀਂ ਮੁੜ ਆਈਆਂ?
ਨਹੀਂ, ਅੰਦਰ ਗਏ ਸੀ ਆਪਾਂ, ਚਾਚੀ ਨੂੰ ਪੁੱਛਿਆ।
ਹਾਏ ਵੇ ਰੱਬਾ, ਇਹ ਕਿੱਥੇ ਚਲ ਗਈ ਏ ਹੁਣ? ਇਹ ਤੇ ਦੱਸਿਆਂ ਬਿਨਾਂ ਜਾਂਦੀ ਨਹੀਂ ਹੁੰਦੀ। ਸ਼ੱਕ ਜਿਹਾ।
ਦਾਦੀ, ਮੰਮਾ।
ਚਲ ਆ ਜਾਓ, ਇੱਥੇ ਬਹਿ ਜਾਓ, ਵੇਖ ਲੈਨੇ ਆਂ। ਸ਼ੱਕ ਤੇ ਮੈਨੂੰ ਪਹਿਲਾਂ ਹੀ ਇਹਦੀਆਂ ਕਰਤੂਤਾਂ ਦੇ ਉੱਤੇ, ਤੇ ਪਰ ਮੈਂ ਸੋਚਣਾ ਚੱਲ ਕੋਈ ਗੱਲ ਨਹੀਂ, ਦੱਸਿਆਂ ਬਿਨਾਂ ਤੇ ਅੱਗੇ ਕਦੀ ਗਈ ਨਹੀਂ। ਕੀ ਪਤਾ ਹੁਣ ਉਹਨਾਂ ਦੇ ਘਰ ਕੁੜੀਆਂ ਘਲਾਈਆਂ, ਉਧਰੋਂ ਵੀ ਨਹੀਂ ਲੱਭੀ, ਹੁਣ ਕਿੱਧਰ ਗਈ। ਜੇ ਮੈਂ ਮੁੰਡੇ ਨੂੰ ਫੋਨ ਕਰਦੀ ਸਵੇਰੇ ਸਵੇਰੇ ਤੇ ਮੁੰਡੇ ਦਾ ਤੇ ਧੜਾਕਾ ਨਿਕਲ ਜਾਣਾ ਵੀ ਸਵੇਰੇ ਸਵੇਰੇ ਮੰਮੀ ਦਾ ਫੋਨ ਕਿੱਧਰ ਆ ਗਿਆ। ਕੁੜੀ ਨੂੰ ਫੋਨ ਕਰਦੀ ਉੱਠ ਕੇ ਵੇਖ ਕੇ। ਨੀ ਕੀ ਹੋ ਗਿਆ ਵਾ? ਸਵੇਰੇ ਸਵੇਰੇ ਬਲੱਛਣ ਪੁਣਾ ਕਰਨ ਡਹਿ ਪਈਆਂ, ਰੋਣ ਡਹਿ ਪਈਆਂ ਇਸ ਵਕਤ ਉੱਠ ਕੇ।
ਦਾਦੀ, ਮੰਮਾ ਕੋਲ ਜਾਣਾ।
ਆ ਜੂਗੀ ਮੰਮੀ, ਵੇਖਦੀ ਆ ਮੈਂ ਭੂਆ ਤੁਹਾਡੀ ਨੂੰ ਫੋਨ ਕਰਕੇ ਪੁੱਛਣੀ ਆ ਭਲਾ, ਦੱਸਦੀ ਉਹਨੂੰ ਵੀ ਏਦਾਂ ਏਦਾਂ ਗਈ, ਕਿੱਧਰ ਨੂੰ ਚੱਲ ਗਈ ਆ ਇਹ।
ਅੰਮਾ।
ਨੂਰ ਦੀਦੀ, ਮੰਮਾ ਅੱਜ ਠੀਕ ਤੇ ਹੋਊਗੀ ਨਾ?
ਹਾਂ ਜੋਤ, ਮੰਮਾ ਠੀਕ ਹੋਣਗੇ। ਮੰਮਾ ਨੂੰ ਕੀ ਹੋਣਾ? ਚੁੱਪ ਕਰ, ਏਦਾਂ ਦੀਆਂ ਗੱਲਾਂ ਨਹੀਂ।
ਮੈਂ ਨਹੀਂ, ਮੈਂ ਮੰਮਾ ਕੋਲ ਜਾਣਾ।
ਉੱਠ।
ਅੰਮਾ ਕਿੱਥੇ? ਜਿੰਨ ਚਿਰ ਮੰਮਾ ਨਹੀਂ ਆਉਂਦੇ, ਓਨੇ ਚਿਰ ਮੈਂ ਸਕੂਲੇ ਨਹੀਂ ਜਾਣਾ।
ਸਕੂਲੇ ਚੁੱਪ ਕਰ ਜਾ, ਨਹੀਂ ਘਲਾਉਣੀ, ਚੁੱਪ ਕਰ।
ਆ ਜਾ ਪੂਜਾ ਗਾ, ਛੇਤੀ ਕਰ।
ਚਲੋ ਚਲੋ, ਆ ਗਈ ਮੈਂ।
ਕਿੱਧਰ ਤਿਆਰੀ ਭਾਜੀ?
ਭਾਬੀ ਜੀ, ਚੱਲੀਏ ਹੁਣ ਘਰ ਹੁਣ, ਉਡੀਕਦੇ ਹੋਣੇ ਆ।
ਮੈਂ ਤੇ ਨਾਸ਼ਤਾ ਤਿਆਰ ਕਰਨੇ ਤੇ ਤੁਸੀਂ ਤੁਰ ਵੀ ਪਏ ਹੋ।
ਨਹੀਂ ਦੀਦੀ, ਨਾਸ਼ਤਾ ਕਰਨ ਲੱਗ ਗਏ ਨਾ ਤੇ ਟਾਈਮ ਬੜਾ ਹੋ ਜਾਣਾ ਵਾ। ਤੁਹਾਨੂੰ ਪਤਾ ਘਰ ਦੇ ਟੈਨਸ਼ਨ ਲੈਣ ਡੇ ਹੋਣੇ ਆ ਵੀ ਭੂਆ ਘਰੋਂ ਵੀ ਆ ਗਏ ਆ ਤੇ ਆਪਣੇ ਘਰ ਵੀ ਨਹੀਂ ਪਹੁੰਚੇ ਤੇ ਰਾਤ ਕਿੱਥੇ ਰਹਿ ਪਏ ਹੋਣੇ ਆ। ਤੁਹਾਨੂੰ ਪਤਾ ਬੜੀ ਫਿਕਰ ਹੋ ਜਾਂਦੀ ਆ ਫਿਰ ਏਦਾਂ। ਅਸੀਂ ਇਸੇ ਕਰਕੇ ਡਰਦੇ ਮਾਰਿਆ ਘਰ ਫੋਨ ਵੀ ਨਹੀਂ ਕੀਤਾ ਹੈਗਾ।
ਮੈਂ ਤਾਂ ਕਿਹਾ ਚੱਲ ਕੋਈ ਖਾ ਪੀ ਲੈਂਦੇ, ਤੇ ਤੁਸੀਂ ਰਾਤੀ ਵੀ ਨਹੀਂ ਕੁਝ ਖਾਧਾ ਤੇ ਮੈਂ ਕਿਹਾ ਚੱਲ ਹੁਣ ਬਣਾ ਲੈਣੀ ਨਾਸ਼ਤਾ।
ਨਹੀਂ, ਕੋਈ ਨਹੀਂ, ਤੁਹਾਨੂੰ ਪਤਾ ਹੀ ਹੈ, ਰੋਟੀ ਲੇਟ ਹੀ ਖਾਈ ਦੀ ਨਾਲੇ ਵੈਸੇ ਹੀ। ਇੰਨਾ ਹੀ ਬਹੁਤ ਮਿਹਰਬਾਨੀ ਆ ਤੁਹਾਡੀ, ਜਿਹੜਾ ਤੁਸੀਂ ਰਾਤ ਜਿਹੜਾ ਟਾਈਮ ਕਢਾਇਆ।
ਜਿਹੜਾ ਤੁਸੀਂ ਸਾਡਾ
ਹਾਂਜੀ, ਹਾਂਜੀ।
ਚਲੋ ਕੋਈ
ਅਸੀਂ ਤੇ ਅੱਧੀ ਰਾਤ ਨੂੰ ਆ ਕੇ ਤੁਹਾਨੂੰ ਤੰਗ ਕੀਤਾ ਸਗੋਂ ਇੰਨਾ ਆ ਕੇ।
ਚਲੋ ਕੋਈ ਗੱਲ ਨਹੀਂ।
ਚਲੋ ਠੀਕ ਆ ਜੀ।
ਚੰਗਾ।
ਚਲੋ ਠੀਕ ਹੈ ਭਾਬੀ, ਸਤਿ ਸ਼੍ਰੀ ਅਕਾਲ। ਚੱਲ ਪੂਜਾ।
ਸ਼ੁਕਰ ਆ, ਬਲਾ ਟਲੀ ਆ। ਅੱਧੀ ਰਾਤ ਆਣ ਕੇ ਦਰਵਾਜ਼ੇ ਖੜਕਾਏ ਸੀ, ਅਹੇ ਜੀ ਅਸੀਂ ਆਏ ਆ, ਭੂਆ ਕੋ ਆਏ ਆ, ਫਲਾਣਾ ਢੀਂਗ ਆ। ਇੱਥੇ ਆਣ ਕੇ, ਇੱਥੇ ਨਾ ਉਹ ਕਹਿੰਦੇ ਆਸ਼ਰਮ ਖੁੱਲਿਆ ਨਾ, ਜਿਹੜਾ ਮਰਜ਼ੀ ਆਣ ਕੇ ਤੇ ਤੁਰ ਪਏ ਵੀ। ਇਹਦੀ ਵੀ ਕਲਾਸ ਲਾਉਣੀ ਆ ਮੈਂ। ਇਹ ਤੇ ਗਏ ਨਾ, ਆਹ ਤੇ ਨਾਸ਼ਤੇ ਦਾ ਤਾਂ ਮੈਂ ਵੈਸੇ ਹੀ ਕਿਹਾ ਸੀ, ਮੈਂ ਆਪਣੇ ਨੰਬਰ ਬਣਾਉਣੇ ਸੀ। ਹੁਣ ਇਹਨਾਂ ਨੂੰ ਕੀ ਕਵਾਂ ਵੀ, ਅੱਗੇ ਮੈਂ ਇਹਨਾਂ ਨੂੰ ਲੱਗੀ ਆ ਨਾ ਆਲੂ ਵਾਲੇ ਪਰੌਂਠੇ ਬਣਾਉਣ। ਹੁਣ ਗਾਂਹ ਤੋਂ ਨਾ ਇਹ ਆਉਣਗੇ ਨਾ, ਇਹਨਾਂ ਨੂੰ ਪਹਿਲਾਂ ਤਾਂ ਮੈਂ ਇਹਦੀ ਕਲਾਸ ਲੈਣੀ ਆ ਨਾ ਕਿ ਗਾਂਹ ਤੋਂ ਇੱਥੇ ਨਹੀਂ ਕੋਈ ਵੜਨਾ ਚਾਹੀਦਾ। ਉਹ ਵੀ ਅੱਧੀ ਰਾਤ ਆਣ ਕੇ ਬੂਹੇ ਖੜਕਾਉਂਦੇ ਆ। ਕਿੱਦਾਂ ਮੈਂ ਇੱਥੇ ਆਸ਼ਰਮ ਖੋਲ੍ਹਿਆ ਨਾ, ਜਿਹੜਾ ਮਰਜ਼ੀ ਆਣ ਕੇ ਤੇ ਆਣ ਕੇ ਵੜ ਜੇ ਇੱਥੇ।
ਮੰਮਾ, ਤੁਸੀਂ ਕਿੱਥੇ ਚਲ ਗਏ ਜੇ?
ਨੂਰ ਦੀਦੀ, ਤੂੰ ਕਾਹਤੋਂ ਰੋਂਦੀ ਆ ਮੇਰੇ ਕਰਕੇ?
ਤੇਰੇ ਕਰਕੇ ਥੋੜੀ, ਤੈਨੂੰ ਪਤਾ।
ਦੀਦੀ, ਤੂੰ ਤੇ ਮੈਨੂੰ ਚੁੱਪ ਕਰਾਉਣ ਲੱਗੀ, ਤੂੰ ਤੇ ਆਪ ਵੀ ਰੋਣ ਲੱਗ ਪਈ ਆ।
ਕੋਈ ਗੱਲ ਨਹੀਂ, ਤੂੰ ਚੁੱਪ ਕਰ ਜਾ। ਮੰਮਾ, ਤੁਸੀਂ ਕਿੱਥੇ ਚਲ ਗਏ ਜੇ? ਮੈਂ ਜੋਤ ਨੂੰ ਕੀ ਕਵਾਂ ਹੁਣ?
ਕੁੜੀ ਵੀ ਨਹੀਂ ਫੋਨ ਚੁੱਕਣ ਡਈ। ਦੋ ਵਾਰ ਲਾਤਾ, ਦੋਵੇਂ ਵਾਰ ਨਹੀਂ ਚੁੱਕਿਆ ਫੋਨ। ਕਰਦੀ ਹੋਣੀ ਸਵੇਰੇ ਸਵੇਰੇ ਨਿਆਣੇ ਤੋਰਦੀ ਹੋਣੀ ਆ, ਘਰ ਦਾ ਕੰਮ ਕਾਰ ਕਰਦੀ ਹੋਣੀ ਆ। ਸਵੇਰੇ ਉੱਠੀਏ ਨਾ, ਕੰਮ ਬਥੇਰੇ ਪੈ ਜਾਂਦੇ ਆ। ਹੁਣ ਚੱਲ ਕੀ ਪਤਾ ਵੇਖ ਕੇ ਕਿਤੇ ਕਰ ਹੀ ਦਵੇ। ਇੰਨੀ ਟੈਨਸ਼ਨ ਪਈ, ਇੰਨੀ ਟੈਨਸ਼ਨ ਪਈ, ਜਿੰਨਾ ਚਿਰ ਉਹ ਘਰ ਨਹੀਂ ਆਉਂਦੀ। ਕੁੜੀਆਂ ਵੀ ਲੱਭਣ ਗਈਆਂ ਤੇ ਉਹਨਾਂ ਦੇ ਘਰ ਵੀ ਹੈ ਨਹੀਂ। ਲੈ ਚੱਲ ਆ ਹੀ ਗਿਆ ਫੋਨ ਕੁੜੀ ਦਾ।
ਹੈਲੋ। ਹਾਂ ਹਾਂ ਪੁੱਤ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਆ? ਮੇਰੇ ਹਾਲ ਕਾਹਦੇ ਹੋਣੇ, ਮੇਰੇ ਹਾਲ ਏਦਾਂ ਦੇ ਹੀ ਆ। ਸੁੱਤੀਆਂ ਉੱਠੀਆਂ, ਮੈਂ ਉੱਠੀ, ਮੈਂ ਕਿਹਾ ਚੱਲ ਵੇਖਦੀ ਆ ਚਾਹ ਚੂਹ ਬਣੀ ਹੋਣੀ ਆ, ਤੇ ਵੇਖਿਆ ਤੇ ਚਾਹ ਵੀ ਨਹੀਂ ਬਣੀ ਪਈ ਤੇ ਰਸੋਈ 'ਚ ਵੀ ਹੈ ਨਹੀਂ ਕਿਤੇ। ਇੱਧਰ ਉੱਧਰ ਵੇਖਿਆ, ਡੰਗਰਾਂ ਵੱਲ ਚ, ਬੱਚੇ ਵੱਲ, ਸਾਰੇ ਵੇਖ ਆਈ ਹਵੇਲੀ ਵੱਲ, ਪਰ ਨਹੀਂ ਆ, ਪਤਾ ਨਹੀਂ ਕਿੱਥੇ ਗਈ ਆ ਭਰਜਾਈ ਤੇਰੀ। ਆ ਕੁੜੀਆਂ ਉੱਠੀਆਂ ਤੇ ਕੁੜੀਆਂ ਵੀ ਲੱਭਣ ਡਈਆਂ ਵਾ। ਉਹ ਚਾਚੇ ਘਰ ਲੱਭਣ ਉਹਨਾਂ ਦੇ ਘਲਾਈ ਆ, ਜਿੱਧਰ ਇਹਦਾ ਆਉਣ ਜਾਣ ਵਾ, ਤੇ ਉੱਧਰ ਵੀ ਹੈ ਨਹੀਂ ਆ ਸਵੇਰੇ ਸਵੇਰੇ। ਨਾ ਨਾ, ਦੱਸ ਕੇ ਨਹੀਂ ਕੁਛ ਵੀ ਗਈ। ਦੱਸ ਕੇ ਗਈ ਹੁੰਦੀ ਤੇ ਫਿਰ ਮੈਂ ਲੱਭਦੀ ਕਾਹਨੂੰ? ਕੁੜੀਆਂ ਕਾਹਨੂੰ ਭੱਜੀਆਂ ਫਿਰਦੀਆਂ ਸਵੇਰੇ ਸਵੇਰੇ ਲੱਭਣ ਫਿਰ? ਨਾ, ਅੱਗੇ ਤੇ ਕਦੀ ਸਵੇਰੇ ਸਵੇਰੇ ਗਈ ਨਹੀਂ, ਅੱਜ ਹੀ ਪਤਾ ਨਹੀਂ ਕਿੱਥੇ ਚਲ ਗਈ। ਹੁਣ ਕੀ ਪਤਾ ਕਿੱਧਰ ਗਈ, ਉੱਧਰ ਵੀ ਹੈ ਨਹੀਂ ਤੇ ਘਰ ਵੀ ਨਹੀਂ ਅਜੇ ਤੱਕ ਆਈ। ਨਾ, ਕੁੜੀਆਂ ਰੋਣ ਡਈਆਂ ਵਾ ਕਿ ਦੋਵੇਂ ਈ। ਉਹ ਨਿੱਕੀ ਤੇ ਜ਼ਬਾਨ ਨਹੀਂ ਮੂੰਹ 'ਚ ਪਾਉਣ ਡਈ। ਵੱਡੀ ਵੀ ਇੱਥੇ, ਵੱਡੀ ਵਿਚਾਰੀ ਚੁੱਪ ਕਰਾਉਣ ਡਈ ਆ ਉਹਨੂੰ, ਪਰ ਉਹ ਕਿੱਥੇ ਟਲਦੀ, ਉਹ ਤੇ ਤੈਨੂੰ ਪਤਾ ਅੱਗੇ ਬੜੀ ਜਿੱਦੀ ਆ। ਨਾ ਨਾ, ਉਹ ਮਾਂ ਬਿਨਾਂ ਉਹ ਕਿੱਥੇ ਰਹਿੰਦੀ ਮਾਂ ਬਿਨਾਂ। ਹਾਂ, ਬੈਠੀਆਂ ਵਾਂ, ਉਹ ਵੀ ਬੈਠੀਆਂ ਵਾਂ। ਮੈਂ ਵੀ ਹੁਣ ਬੈਠੀ ਆ ਤੇ ਮੈਂ ਹਾਰ ਕੇ ਆਖਿਆ ਕਿ ਮੈਂ ਮੁੰਡੇ ਨੂੰ ਫੋਨ ਲਾਇਆ ਤੇ ਮੁੰਡਾ ਸਵੇਰੇ ਸਵੇਰੇ ਟੈਨਸ਼ਨ ਲਊਗਾ ਵੀ ਸਵੇਰੇ ਸਵੇਰੇ ਮੰਮੀ ਦਾ ਫੋਨ ਆ ਗਿਆ। ਚੱਲ ਛੱਡ, ਤੂੰ ਨਾ ਉਹਦੀ ਮਾਂ ਨੂੰ ਹੁਣ ਫੋਨ ਲਾ। ਮੇਰੇ ਫੋਨ 'ਚ ਤੇ ਮੈਨੂੰ ਪਤਾ ਨਹੀਂ ਉਹਨੇ ਨੰਬਰ ਕਿਹੜਾ ਭਰਿਆ, ਨਾ ਭਰਿਆ, ਕੀ ਭਰਿਆ। ਮੈਨੂੰ ਤੇ ਅੰਗਰੇਜ਼ੀ ਪੜ੍ਹਨੀ ਨਹੀਂ ਆਉਣੀ। ਆਹੋ, ਤੇ ਤੂੰ ਉਹਦੀ ਮਾਂ ਨੂੰ ਫੋਨ ਲਾ ਤੇ ਕੋਈ ਸ਼ੱਕ ਵੀ ਨਾ ਉਹਨਾਂ ਨੂੰ ਹੋਣ ਦੇਵੇ। ਓਦਾਂ ਹੀ ਪੁੱਛ ਕੀ ਆ। ਆਹੋ, ਕੀ ਪਤਾ, ਪਤਾ ਹੋਵੇ ਕੋਈ ਉਹਨਾਂ ਨੂੰ, ਕਿਤੇ ਜਾਣਾ ਆਉਣਾ ਹੋਵੇ ਤੇ। ਆਹੋ, ਮੈਂ ਤਾਂ ਅੱਗੇ ਬੜੀ ਔਖੀ, ਮੈਨੂੰ ਤਾਂ ਸਵੇਰ ਦਾ ਕੁਛ ਹੋਈ ਜਾਣ ਡਿਆ, ਅੱਗੇ ਕਾਹਲੀ ਜਿਹੀ ਪੈਣ ਡਈ। ਤੇ ਇਹਦੇ ਮੈਨੂੰ ਤੇ ਅੱਗੇ ਕਰਤੂਤਾਂ ਇਹਦੀਆਂ ਦੀਂਹਦੀਆਂ ਸੀ, ਚਾਲ ਚੱਲਣ ਬੜੇ ਮਾੜੇ। ਇਹਦਾ ਚਾਲਾਂ ਚੱਲਣਾ ਤੇ ਮੈਨੂੰ ਸ਼ੱਕ ਜਿਹਾ ਪੈਂਦਾ ਸੀ, ਬੜੀ ਬਣ ਤਣ ਕੇ ਰਹਿੰਦੀ, ਹੁਣ ਕੀ ਪਤਾ ਰੱਬ ਹੀ ਜਾਣੇ ਕਿ ਚਾਹੇ ਹੋਰ ਕਿਸੇ ਆਂਢੀ ਗੁਆਂਢੀ ਦੇ ਘਰ ਚਲ ਗਈ, ਪਰ ਆਂਢੀ ਗੁਆਂਢੀ ਦੇ ਘਰ ਗਈ ਹੁੰਦੀ ਤੇ ਹੁਣ ਨੂੰ ਮੋੜ ਆਉਣਾ ਸੀ। ਉਹਨੂੰ ਨੀ ਪਤਾ ਕੁੜੀਆਂ ਦੇ ਸਕੂਲ ਦਾ ਟਾਈਮ ਹੋਇਆ ਵਾ। ਇਹ ਮੈਨੂੰ ਲੱਗਦਾ ਭਾਵੇਂ ਕੋਈ ਚੰਦ ਹੀ ਚੜ੍ਹਾ ਗਈ ਹੋਵੇ, ਜਿੱਥੋਂ ਇਹਦੀਆਂ ਮੈਨੂੰ ਚਾਲ ਚੱਲਣ ਇਹਦੇ ਦੀਂਹਦੇ ਸੀ। ਆਹੋ, ਨਹੀਂ ਮੁੰਡੇ ਨੂੰ ਅਜੇ ਮੈਂ ਕੀ ਦੱਸਣਾ, ਮੈਂ ਤੈਨੂੰ ਦੱਸ ਦਿੱਤਾ। ਤੈਨੂੰ ਤੇ ਮੈਂ ਉਦੋਂ ਵੀ ਦੱਸਿਆ ਵੀ ਤੂੰ ਛੁੱਟੀਆਂ ਚ ਆਵੀਂ ਤੇ ਤੂੰ ਵੇਖੀਂ ਇਹਦੇ ਚਾਲ ਚੱਲਣ ਆ ਕੇ, ਤੇ ਤੂੰ ਵੀ ਕਿਹੜੀ ਮਗਰ ਬੌੜੀ ਆ ਵੀ ਮੇਰੀ ਮਾਂ ਨੇ ਮੈਨੂੰ ਆਖਿਆ ਵਾ ਤੇ ਚੱਲ ਮੈਂ ਸੁਣਾਂ ਮਾਂ ਦੀ ਕੋਈ ਗੱਲਬਾਤ ਜਾ ਕੇ। ਆਹੋ, ਤੇਰੇ ਨੀ ਘਰ ਦੇ ਕੰਮ ਨਿਬੜਨੇ ਆਉਣ ਵਾਸਤੇ। ਮਾਂ ਭਾਵੇਂ ਸੜ ਮਰ ਕੇ ਬਲ ਕੇ ਤੇ ਮਰ ਜੇ ਇਹਨਾਂ ਦੀਆਂ ਚਿੰਤਾ ਟੈਨਸ਼ਨਾਂ ਲੈ ਲੈ ਕੇ ਇਹਨਾਂ ਦੀਆਂ। ਰਾਤ ਦਿਨ ਦਾ ਸਾੜਾ ਨੀ ਕੁੜੀਏ ਇਹਨਾਂ ਦਾ, ਰਾਤ ਦਿਨ ਦਾ ਮੈਨੂੰ ਇਹਦਾ ਸਾੜਾ। ਹੁਣ ਸਿਆਪਾ ਜਿੰਨਾ ਚਿਰ ਘਰ ਆਉਂਦੀ ਨੀ, ਓਨਾ ਚਿਰ ਫਿਕਰ ਹੀ ਆ। ਦਿਲ ਮੇਰਾ ਨਿਕਲ ਨਿਕਲ ਕੇ ਬਾਹਰ ਜਾਣ ਡਿਆ ਵਾ। ਆਹ, ਚੱਲ ਆ ਜਾ ਫਿਰ ਤੂੰ, ਆ ਕੇ ਤੇ ਵੇਖ ਤੇ ਫੋਨ ਕਰ ਉਹਦੀ ਮਾਂ ਨੂੰ ਹੁਣ ਚੇਤੇ ਨਾਲ ਪਹਿਲਾਂ, ਤੇ ਫੇਰ ਆਵੀਂ।
ਆਹੋ, ਹੁਣ ਕੁੜੀਆਂ ਨੂੰ ਵੇਖਾਂ ਕਿ ਕੁੜੀਆਂ ਬੈਠੀਆਂ ਵਾਂ। ਆਹੋ, ਚੱਲ ਚੰਗਾ ਫਿਰ, ਚੇਤੇ ਨਾਲ ਕਰੀਂ ਹੁਣ ਫੋਨ। ਫੋਨ ਕਰਕੇ ਤੇ ਮੈਨੂੰ ਛੇਤੀ ਦੱਸ ਵੀ ਦਵੀਂ। ਆਹੋ, ਮੈਨੂੰ ਬੜੀ ਘਬਰਾਹਟ ਹੋਈ ਜਾਣ ਡਈ ਓ। ਚੱਲ ਚੰਗਾ ਫਿਰ।
ਆ ਗਏ?
ਆਹੋ, ਗੱਲ ਸੁਣ ਮੇਰੀ।
ਹਾਂਜੀ।
ਘਰ ਤੇ ਆ ਗਿਆ ਈ ਆਪਣਾ।
ਠੀਕ ਐ।
ਤੇ ਮੈਂ ਗੇਟ ਖੁਲਾਉਣਾ ਵਾ ਤੇ ਪੰਮਾ ਨੇ ਗੇਟ ਖੋਲ੍ਹਣਾ ਈ ਆ।
ਹਾਂ।
ਉਹ ਕੁਛ ਵੀ ਕਹੂਗੀ ਨਾ ਤੇ ਬੋਲੀਂ ਨਾ ਅੱਗੋਂ, ਚੰਗਾ? ਦੰਦ ਤੋਂ ਦੰਦ ਨਾ ਚੁੱਕੀਂ।
ਠੀਕ ਆ।
ਓਦਾਂ ਹੈ ਚੰਗੀ ਬੜੀ ਆ ਵਿਚਾਰੀ।
ਮੈਂ ਨਹੀਂ ਬੋਲਦੀ, ਤੁਸੀਂ ਆਪੇ ਆਪਣੇ ਹਿਸਾਬ ਨਾਲ ਗੱਲ ਕਰ ਲਿਓ ਉਹਦੇ ਨਾਲ।
ਆਹੋ, ਤੇ ਦੂਜੀ ਗੱਲ ਇਹ, ਉਹਨੂੰ ਕਿਤੇ ਕੰਨਾਂ ਤੱਕ ਇਹ ਨਾ ਖਬਰ ਪਹੁੰਚੇ ਵੀ ਮੇਰਾ ਵਿਆਹ ਹੋਇਆ ਪਹਿਲਾਂ, ਤੇ ਮੇਰੇ ਨਿਆਣੇ ਵੀ ਆ।
ਹਾਂ।
ਜੇ ਕਿਤੇ ਪਤਾ ਲੱਗ ਗਿਆ ਨਾ, ਬੜਾ ਪੰਗਾ ਪੈਣਾ ਈ, ਮੈਂ ਤੈਨੂੰ ਦੱਸਾਂ।
ਠੀਕ ਆ।
ਆਹੋ, ਬਾਕੀ ਟੈਨਸ਼ਨ ਨਾ ਲੈ, ਮੈਂ ਸੰਭਾਲ ਲੂੰਗਾ ਸਾਰੀ ਗੱਲ। ਤੂੰ ਚੁੱਪ ਕਰ ਰਹਿ, ਆ ਜਾ।
ਦਾਦੀ, ਮੇਰੇ ਮੰਮਾ ਪਤਾ ਨਹੀਂ ਕਿੱਥੇ ਗਏ। ਮੰਮਾ ਮੈਨੂੰ ਕੱਖ ਵੀ ਨਹੀਂ ਛੱਡ ਕੇ ਨਹੀਂ ਜਾਂਦੇ ਕਿਤੇ ਵੀ। ਮੰਮਾ ਮੈਨੂੰ ਨਾਲ ਹੀ ਲੈ ਕੇ ਜਾਂਦੇ, ਪਤਾ ਨਹੀਂ ਮੇਰੇ ਮੰਮਾ ਕਿੱਥੇ ਗਏ ਆ।
ਕਿਤੇ ਨਹੀਂ ਗਈ ਮੰਮੀ ਤੇਰੀ, ਭੂਈ ਕੋਲ ਗਈ ਆ। ਉਹਨੇ ਨਾ ਸਵੇਰੇ ਸਵੇਰੇ ਕਿਤੇ ਫੋਨ ਕਰ ਦਿੱਤਾ ਸੀ। ਭੂਆ, ਤੈਨੂੰ ਮੈਂ ਫੋਨ ਲਾਇਆ ਨਾ, ਉਹ ਕਹਿੰਦੀ ਵੀ ਉਹ ਤੇ ਮੇਥੋਂ ਆ ਗਈ ਆ।
ਇੰਨੀ ਸਵੇਰੇ ਸਵੇਰੇ?
ਉਹਨੂੰ ਕੋਈ ਕੰਮ ਹੋਊਗਾ ਸਵੇਰੇ ਸਵੇਰੇ। ਉਹ ਪਹਿਲੀ ਬੱਸੇ ਚਲ ਗਈ, ਜਿਹੜੀ ਪਹਿਲਾਂ ਬੱਸ ਮਨੇਰੇ ਜਾਂਦੀ ਐ ਨਾ, ਉਹ ਤੇ ਚਲ ਗਈ।
ਦਾਦੀ, ਤੁਸੀਂ ਸੱਚ ਤੇ ਕਹਿਣ ਡੇ ਜੇ?
ਸੱਚ ਹੀ ਕਹਿਣ ਡਈ, ਹੋਰ ਮੈਂ ਝੂਠ ਕਿੱਥੋਂ ਬੋਲਣਾ ਵਾ? ਮੈਂ ਨੀ ਝੂਠ ਬੋਲਦੀ ਭੈਣਾ ਤੁਹਾਡੇ ਨਾਲ।
ਦਾਦੀ, ਪਰ ਮੰਮਾ ਮੈਨੂੰ ਨਾਲ ਕਿਉਂ ਨਹੀਂ ਲੈ ਕੇ ਗਏ?
ਉਹ ਤਾਂ ਉਹਨੇ ਆਂਦੀ ਹੋਣੀ ਸ਼ਾਮਾਂ ਨੂੰ ਮੁੜ ਆਉਣਾ ਤੇ ਚੱਲ ਇਹ ਸਕੂਲ ਚਲ ਜੂਗੀ, ਤਦ ਕਰਕੇ ਨਹੀਂ ਲੈ ਗਈ।
ਚੀਜ਼ੀ ਲੈ ਕੇ ਆਉਣਗੇ?
ਚੀਜ਼ੀ ਲੈ ਕੇ ਆਊਗੀ ਕਿ ਚੀਜ਼ੀ ਤੋਂ ਬਿਨਾਂ ਰਹਿੰਦੀਆਂ ਤੁਸੀਂ? ਤੈਨੂੰ ਪਤਾ ਰੋਜ਼ ਕੁਛ ਖਾਣ ਨੂੰ ਕੁਛ ਤੇ ਕੁਛ ਤੇ ਲਿਆ ਕੇ ਦਿੰਦੀ ਆ, ਭਾਵੇਂ ਮੇਥੋਂ ਪਰਦੇ ਨਾਲ ਦਵੇ ਤੇ ਭਾਵੇਂ ਤੁਹਾਨੂੰ ਜਿੱਦਾਂ ਮਰਜ਼ੀ ਦਵੇ। ਹੁਣ ਤੇ ਫੇਰ ਵਾਂਢੇ ਗਈ, ਹੁਣ ਉਹ ਤੋਂ ਤੁਹਾਡੇ ਲਈ ਕੁਛ ਲੈ ਕੇ ਆਊਗੀ। ਚਲੋ ਕੋਈ ਨਹੀਂ, ਕਰੋ ਤਿਆਰੀ ਤੁਸੀਂ ਸਕੂਲ ਦੀ, ਤੇ ਚਾਹ ਚੂ ਮੈਂ ਤੁਹਾਨੂੰ ਬਣਾ ਦਿੰਨੀ ਤੇ ਰੋਟੀਆਂ ਦੋ ਦੋ ਲਾਹ ਦਿੰਨੀ ਆ। ਖਾ ਕੇ ਤੇ ਚੱਲ ਜਾਓ, ਜੇ ਨਾਲ ਖੜਨੀ ਐ ਤੇ ਨਾਲ ਲੈ ਜਾਓ।
ਨਾਲ ਖੜਨੀ ਆ।
ਹਾਂ, ਚੱਲ ਕੋਈ ਗੱਲ ਨਹੀਂ, ਚਲੋ ਫਿਰ ਹੋ ਤਿਆਰ ਤੁਸੀਂ ਤੇ ਮੈਂ ਚਾਹ ਬਣਾ ਲਾਂ, ਹੋ ਗਈ ਗੱਲ ਫੋਨ ਦੇ ਵਿੱਚ ਹੁਣ।
ਠੀਕ।
ਆਹੋ, ਆ ਜਾਣਾ ਉਹਨੇ ਤੇ ਕਾਲਾ ਨੂੰ।
ਠੀਕ।
ਹਾਂ, ਚੱਲ ਨਿਆਣਿਆਂ ਨੂੰ ਕੀ ਦੱਸਾਂ ਹੁਣ, ਨਿਆਣਿਆਂ ਦਾ ਤੇ ਦਿਲ ਟੁੱਟ ਜਾਣਾ ਜੇ ਮੈਂ ਕੁਛ ਦੱਸਿਆ ਤੇ। ਜਿੱਦਾਂ ਮਰਜ਼ੀ ਹੈਗੀਆਂ ਤੇ ਪੋਤੀਆਂ ਮੇਰੀਆਂ ਹੀ ਆ ਨਾ, ਭਾਵੇਂ ਮੈਂ ਝਿੜਕਦੀ, ਭਾਵੇਂ ਜਿੱਦਾਂ ਮਰਜ਼ੀ ਮੈਂ ਕਰਦੀ, ਹੈਗਾ ਤੇ ਮੇਰਾ ਖੂਨ ਹੀ ਆ ਨਾ। ਆਹ ਤਰਲੇ ਲੈਂਦੀਆਂ ਤੇ ਮੇਰੇ ਜੀ ਨੂੰ ਕੁਛ ਹੁੰਦਾ ਵਾ, ਪਰ ਕੀ ਕਰਾਂ ਹੁਣ, ਇਹਨਾਂ ਨੂੰ ਦੱਸੂਗੀ ਤੇ ਨਿਆਣੀਆਂ ਹੋਰ ਡਰਨਗੀਆਂ। ਚੱਲ ਕੋਈ ਨਹੀਂ, ਮਨ ਜਿਹਾ ਬੰਨ੍ਹ ਕੇ ਨਾ ਜਾਨੀ ਚੌਂਕੇ 'ਚ, ਚਾਹ ਚੂ ਇਹਨਾਂ ਨੂੰ ਬਣਾ ਕੇ ਦਿੰਨੀ ਆ, ਇਹਨਾਂ ਤਾਂ ਹੁਣ ਤਿਆਰ ਹੋਣ ਡੈ ਪੈਣਾ ਵਾ। ਚੱਲ ਇੱਥੇ ਫੋਨ ਰੱਖ ਦੇ।
ਆਟਾ ਤੇ ਗੁੱਝ ਗਿਆ ਵਾ, ਪਰ ਨਾ ਰੋਟੀ ਦੀ ਭੁੱਖ ਹੀ ਮਰੀ ਆ। ਸਾਰੀ ਰਾਤ ਵੀ ਟੈਨਸ਼ਨ 'ਚ ਲੰਘ ਗਈ ਆ ਤੇ ਹੁਣ ਵੀ ਨਾ ਮੈਨੂੰ ਧਿਆਨ ਵਾ ਕਿ ਪਤਾ ਨਹੀਂ ਕਦੋਂ ਆਉਣਾ ਐ ਵਿਪਨ ਭਰਾ ਨੇ ਮੇਰੇ ਨੇ। ਥੋੜ੍ਹਾ ਜਿਹਾ ਤੇਲ ਲਾ ਦਾਂ।
ਹਲੇ ਨਹੀਂ ਜੀ ਕਰਨ ਡਿਆ ਰੋਟੀ ਲਾਉਣ ਨੂੰ, ਆਉਂਦਾ ਵਾ ਨਾ ਤੇ ਫਿਰ ਲਾਉਣੀ ਤਾਜ਼ੀ ਤਾਜ਼ੀ, ਫਿਰ ਖਾਂਦੇ ਆ।
ਕੁੰਡਾ ਤੇ ਵੱਜਾ ਵਾ ਤੇ। ਪੰਮ, ਪੰਮ, ਲੱਗਦੀ ਅੰਦਰ ਹੋਣੀ ਆ।
ਕਿਤੇ ਦੀਦੀ ਮੁੰਡਾ ਤੇ ਨਹੀਂ ਸਕੂਲੇ ਛੱਡਣ ਚੱਲ ਗਏ? ਪਰ ਫਿਰ ਗੇਟ ਬਾਹਰੋਂ ਬੰਦ ਹੋਣਾ ਸੀ, ਇਹ ਤੇ ਅੰਦਰੋਂ ਬੰਦ ਆ।
ਉਹ ਨਹੀਂ। ਉਹ ਅਜੇ ਤਾਂ ਟਾਈਮ ਨਹੀਂ ਹੋਇਆ, ਟਾਈਮ ਹੀ ਕੁੱਖ ਨਹੀਂ ਹੋਇਆ ਅਜੇ ਤੇ, ਸਕੂਲ ਦੇ 9 ਵਜੇ ਲੱਗਦਾ ਜਾ ਕੇ।
ਅੱਛਾ।
ਪੰਮ, ਪੰਮ ਦੀਦੀ।
ਮੈਨੂੰ ਡਰ ਬੜਾ ਲੱਗਣ ਡਿਆ ਈ ਓ।
ਉਹ ਚੱਲ ਚੱਲ, ਟੈਨਸ਼ਨ ਨਾ ਲੈ ਤੂੰ।
ਮੁੰਡਾ ਤੇ ਹੁਣ ਸਕੂਲ ਚਲੀ ਗਿਆ ਵਾ, ਕੱਲੀ ਨੇ ਵੀ ਕੀ ਕੀ ਰੋਟੀ ਖਾਣੀ ਹੈ। ਅੱਜ ਮੈਂ ਸਬਜ਼ੀ ਉਹਦੇ ਮਨਪਸੰਦ ਦੀ ਬਣਾਈ ਹੈ। ਦੋਵੇਂ ਜਣੇ ਭੈਣ ਭਰਾ ਬਹਿ ਕੇ ਨਾ ਫੇਰ ਹੀ ਰੋਟੀ ਖਾਵਾਂਗੇ। ਗੇਟ ਖੜਕਣ ਡਿਆ ਵਾ ਕਿ ਮੈਨੂੰ ਭੁਲੇਖਾ ਲੱਗਣ ਡਿਆ ਵਾ? ਨਹੀਂ, ਗੇਟ ਹੀ ਖੜਕਣ ਡਿਆ ਵਾ। ਮੈਨੂੰ ਲੱਗਦਾ ਮੇਰਾ ਭਰਾ ਆ ਗਿਆ ਵਾ। ਹਾਏ, ਮੈਂ ਖੋਲਾਂ ਬੂਹਾ।